ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। 25,000 ਲੋਕਾਂ ਦਾ ਕਰਨ ਵਾਲੀ ਇੰਟੈਲ 'ਚ ਯੂਐਸ ਨੇ ਕੀਤਾ 8 ਡਾਲਰ ਦਾ ਨਿਵੇਸ਼, ਟਰੰਪ ਨੇ ਕਿਹਾ ਗ੍ਰੇਟ ਡੀਲ। ਅਮਰੀਕੀ ਸਰਕਾਰ ਨੇ ਟੈਰਿਫ ਦੇ ਵਿਚਕਾਰ ਇੱਕ ਵੱਡਾ ਸੌਦਾ ਕੀਤਾ ਹੈ। ਇਹ ਸੌਦਾ ਵੱਡੀ ਚਿੱਪ ਨਿਰਮਾਤਾ ਕੰਪਨੀ ਇੰਟੈਲ ਦੇ ਅਮਰੀਕੀ ਸਰਕਾਰ ਵਿਚਕਾਰ ਹੋਇਆ। ਅਮਰੀਕੀ ਸਰਕਾਰ ਨੇ ਸੰਘਰਸ਼ ਕਰ ਰਹੀ ਚਿੱਪ ਨਿਰਮਾਤਾ ਇੰਟੈਲ ਵਿੱਚ ਲਗਭਗ 10% ਹਿੱਸੇਦਾਰੀ ਲਈ ਹੈ ਅਤੇ ਇਸ ਵਿੱਚ 8.9 ਬਿਲੀਅਨ ਡਾਲਰ ਦਾ ਨਿਵੇਸ਼ ਕੀਤਾ ਹੈ। ਇਹ ਐਲਾਨ ਸ਼ੁੱਕਰਵਾਰ ਨੂੰ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਇੰਟੈਲ ਦੁਆਰਾ ਸਾਂਝੇ ਤੌਰ ਤੇ ਕੀਤਾ ਗਿਆ ਹੈ। ਇਸ ਸਮਝੌਤੇ ਬਾਰੇ ਟਰੰਪ ਨੇ ਕਿਹਾ ਹੈ ਕਿ ਇਹ ਇੱਕ ਬਹੁਤ ਵਧੀਆ ਸੌਦਾ ਹੈ। ਤੁਹਾਨੂੰ ਦੱਸ ਦਈਏ ਕਿ ਇੰਟੈਲ 2025 ਵਿੱਚ 25,000 ਨੌਕਰੀਆਂ ਵਿੱਚ ਕਟੌਤੀ ਕਰਨ ਦੀ ਯੋਜਨਾ ਬਣਾ ਰਿਹਾ ਹੈ। ਜੁਲਾਈ ਵਿੱਚ ਨਵੇਂ ਸੀਈਓ ਲਿਪ ਬੂ ਟ੍ਰੇਨ ਤੇ ਚੇਤਾਵਨੀ ਦਿੱਤੀ ਹੈ ਕਿ ਹੁਣ ਕੋਈ ਖਾਲੀ ਚੈੱਕ ਨਹੀਂ ਹੈ। ਇਸ ਸੌਦੇ ਦਾ ਐਲਾਨ ਕਰਦੇ ਹੋਏ ਰਾਸ਼ਟਰਪਤੀ ਨੇ ਟਰੂਥ ਸੋਸ਼ਲ ਤੇ ਐਲਾਨ ਲਿਖਿਆ ਹੈ ਕਿ ਮੈਨੂੰ ਇਹ ਰਿਪੋਰਟ ਕਰਦੇ ਹੋਏ ਬਹੁਤ ਮਾਣ ਹੋ ਰਿਹਾ ਹੈ ਕਿ ਸੰਯੁਕਤ ਰਾਜ ਅਮਰੀਕਾ ਹੁਣ ਇੰਟੈਲ ਦੇ 10% ਹਿੱਸੇ ਦਾ ਪੂਰੀ ਤਰ੍ਹਾਂ ਮਾਲਕ ਹੈ ਅਤੇ ਇਸ ਨੂੰ ਕੰਟਰੋਲ ਕਰਦਾ ਹੈ। ਇੱਕ ਹੋਰ ਵੀ ਉੱਜਵਲ ਭਵਿੱਖ ਵਾਲੀ ਇੱਕ ਮਹਾਨ ਅਮਰੀਕੀ ਕੰਪਨੀ ਹੈ। ਟਰੰਪ ਨੇ ਕਿਹਾ ਹੈ ਕਿ ਇਹ ਸੌਦਾ, ਜਿਸ ਦੀ ਨਿੱਜੀ ਤੌਰ ਤੇ ਇੰਟੈਲ ਦੇ ਸੀਈਓ ਲਿਪ ਟੂ ਟ੍ਰੇਨ ਦਾ ਗੱਲਬਾਤ ਕੀਤੀ ਗਈ ਹੈ, ਨੇ ਟੈਕਸ ਦਾਤਾਵਾਂ ਨੂੰ ਕੁਝ ਵੀ ਨਹੀਂ ਦਿੱਤਾ ਹੈ। ਉਸ ਨੇ ਲਿਖਿਆ ਹੈ ਕਿ ਅਮਰੀਕਾ ਨੇ ਇਹਨਾਂ ਸ਼ੇਅਰਸ ਲਈ ਕੁਝ ਨਹੀਂ ਦਿੱਤਾ ਹੈ ਅਤੇ ਹੁਣ ਇਹਨਾਂ ਸ਼ੇਅਰਸ ਦੀ ਕੀਮਤ ਲਗਭਗ 11 ਬਿਲੀਅਨ ਹੈ। ਇਹ ਅਮਰੀਕੀ ਅਤੇ ਇੰਟੈਲ ਲਈ ਵੀ ਕੁਝ ਬਹੁਤ ਵੱਡਾ ਸੌਦਾ ਹੈ। ਅਮਰੀਕੀ ਸਰਕਾਰ ਇਸ ਹਿੱਸੇਦਾਰੀ ਪਹਿਲਾਂ ਜਾਰੀ ਕੀਤੇ ਗਏ 11.1 ਬਿਲੀਅਨ ਫੰਡਾਂ ਅਤੇ ਗਹਿਣੇ ਰੱਖੇ ਸ਼ੇਅਰਸ ਦੇ ਟ੍ਰਾਂਸਫਰ ਰਾਹੀਂ ਪ੍ਰਾਪਤ ਕਰ ਰਹੀ ਹੈ। ਕੁੱਲ ਮਿਲਾ ਕੇ ਟਰੰਪ ਪ੍ਰਸ਼ਾਸਨ ਨੂੰ 433.3 ਮਿਲੀਅਨ ਗੈਰ ਵੋਟਿੰਗ ਸ਼ੇਅਰਸ ਮਿਲ ਰਹੀ ਹੈ। ਇਹਨਾਂ ਸ਼ੇਅਰਸਾਂ ਦੀ ਕੀਮਤ ਪ੍ਰਤੀ ਸ਼ੇਅਰਸ 20.47 ਹੈ। ਇਹ ਸ਼ੁੱਕਰਵਾਰ ਨੂੰ 24.80 ਦੇ ਬਾਜ਼ਾਰ ਬੰਦ ਹੋਣ ਵਾਲੇ ਮੁੱਲ ਤੋਂ ਘੱਟ ਹੈ। ਅਮਰੀਕੀ ਸਰਕਾਰ ਪਹਿਲਾਂ ਹੀ 1.9 ਬਿਲੀਅਨ ਨੂੰ ਮੁਨਾਫਾ ਕਮਾ ਚੁੱਕੀ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।